ਮੈਮ, ਲਗਾਤਾਰ ਡੇਂਗੂ ਮਲੇਰੀਆ ਦੇ ਮਾਮਲੇ ਜਿਹੜੇ ਵੱਧਦੇ ਜਾ ਰਹੇ ਨੇ, ਕਿੰਨੇ ਕੁ ਮਾਮਲੇ ਜਿਹੜੇ ਲੁਧਿਆਣਾ ਦੇ ਵਿੱਚ ਨੇ ਹੁਣ ਤੇ ਕੀ ਅਪੀਲ ਹੈ?
ਹਾਂਜੀ ਹਾਂਜੀ ਅ, ਜਿਹੜਾ ਸਾਨੂੰ ਅੱਜ ਤੱਕ ਦਾ ਡਾਟਾ ਆਇਆ ਤੇ ਇਸ ਤੇ ਸਾਡੇ ਹੁਣ ਤੱਕ ਪੂਰੇ ਸਾਲ ਦੇ ਲੈ ਕੇ ਦੋ ਸੌ ਨੱਬੇ ਕੇਸਿਸ ਹੋ ਗਏ ਆ ਅੱਜ ਦੇ ਵਿੱਚ ਪਾ ਕੇ ਡੇਂਗੀ ਦੇ, ਔਰ ਇੱਕ ਸੌ ਦਸ ਦੇ ਲਗਭਗ ਆਪਣੇ ਮਲੇਰੀਆ ਦੇ ਕੇਸਿਸ ਹੈ। ਬਸ ਲੋਕਾਂ ਨੂੰ ਇਹੀ ਅਪੀਲ ਹੈ ਕਿ ਵੀ ਦੇਖੋ, ਸਭ ਤੋਂ ਜ਼ਿਆਦਾ ਅਵੇਅਰਨੈਸ ਬਹੁਤ ਜ਼ਿਆਦਾ ਜ਼ਰੂਰੀ ਹੈ। ਆਪਾਂ ਬਾਰ-ਬਾਰ ਤੁਹਾਡੇ ਸਾਰੇ ਮੀਡੀਆ ਦੇ ਰਾਹੀਂ ਵੀ ਔਰ ਵੈਸੇ ਵੀ ਆਪਣੇ ਜਿਹੜੇ ਅਸੀਂ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਔਰ ਬਾਰ-ਬਾਰ ਉਹਨਾਂ ਨੂੰ ਰਿਕੁਐਸਟ ਕਰਦੇ ਹਾਂ ਕਿ ਜਿਹੜੀ ਇਹਦੀ ਪ੍ਰੀਕਾਸ਼ਨਸ ਹੈ ਉਹ ਆਪਣੀ ਲੈਣ। ਤੇ ਜਿਵੇਂ ਕਿ ਸਭ ਨੂੰ ਪਤਾ ਹੈ ਕਿ ਇਹ ਜਿਹੜਾ ਮੱਛਰ ਹੁੰਦਾ ਹੈ, ਜਿਹੜਾ ਡੇਂਗੂ ਫੈਲਾਉਂਦਾ ਹੈ, ਇਹ ਸਵੇਰ ਵੇਲੇ ਔਰ ਸ਼ਾਮ ਨੂੰ, ਮਤਲਬ ਸਨਰਾਈਜ਼ ਐਂਡ ਸਨਸੈਟ ਦੇ ਟਾਈਮ ਤੇ ਕੱਟਦਾ ਹੈ। ਤੇ ਜੇ ਇਸ ਟਾਈਮ ਤੇ ਆਪਾਂ ਕਿਤੇ ਬਾਹਰ ਜਾ ਰਹੇ ਹਾਂ ਤੇ ਆਪਣੇ ਪੂਰੀ ਕਵਰ ਕਰੇ ਆਪਣੇ ਆਪ ਨੂੰ ਔਰ ਫੁੱਲ ਸਲੀਵਸ ਦੀ ਸ਼ਰਟ, ਪੈਂਟ, ਸੌਕਸ ਵਗੈਰਾ ਪਾ ਕੇ ਜਾਣ, ਔਰ ਜੇ ਹੋਰ ਲੈ ਸਕਦੇ ਪ੍ਰੀਕਾਸ਼ਨ ਤੇ ਮੋਸਕੀਟੋ ਰਿਪੈਲੈਂਟ ਵੀ ਲਗਾ ਲੈਣ, ਔਰ ਰਾਤ ਨੂੰ ਮੱਛਰਦਾਨੀਆਂ ਦਾ ਪ੍ਰੋ ਜਿੱਥੇ ਮੱਛਰ ਹੈਗੇ ਆ, ਮੋਸਕੀਟੋ ਨੈਟਸ ਵਗੈਰਾ ਇਹਨਾਂ ਨੂੰ ਯੂਜ਼ ਕਰ ਸਕਦੇ ਆ। ਤੇ ਆਪਣੇ ਘਰਾਂ 'ਚ ਪਾਣੀ ਨਾ ਖੜੇ ਹੋਣ ਦੇਣ। ਇਹ ਜਿਹੜਾ ਡੇਂਗੂ ਦਾ ਮੱਛਰ ਹੈ, ਸਾਫ਼ ਪਾਣੀ 'ਚ ਹੁੰਦਾ ਹੈ। ਜਿੱਥੇ ਵੀ ਕਿਤੇ ਕੋਈ ਪਾਣੀ ਖੜਾ ਹੈ, ਕੋਈ ਕੂਲਰ ਜੇ ਕੋਈ ਯੂਜ਼ ਕਰ ਰਿਹਾ ਹੈ ਜਾਂ ਫਰਿੱਜ ਵਾਲੀ ਟਰੇ ਹੈ ਜਾਂ ਛੱਤ ਤੇ ਕਿਤੇ ਕੋਈ ਸਮਾਨ ਪਿਆ ਹੁੰਦਾ, ਟਾਇਰ ਵਗੈਰਾ ਪੁਰਾਣੇ ਜਾਂ ਆਪਣੇ ਫਲਾਵਰ ਪੌਟਸ, ਉਹਨਾਂ ਦੇ ਨੀਚੇ ਜਿਹੜੀ ਟਰੇ ਹੁੰਦੀ ਹੈ ਉਸ 'ਚ ਅਕਸਰ ਪਾਣੀ ਮਿਲਦਾ। ਔਰ ਕਿ ਵੀ ਕਿਤੇ ਵੀ ਪਾਣੀ ਨਾ ਖੜੇ ਹੋਣ ਦੇਣ, ਕਿ ਵੀ ਇਹ ਜ਼ਰੂਰ ਪਾਣੀ ਜ਼ਰੂਰ ਡਰੇਨ ਕਰਨ। ਜੇ ਲੋਕੀ ਅਵੇਅਰ ਹੋਣਗੇ, ਇਹ ਸਾਰੀ ਪ੍ਰੀਕਾਸ਼ਨਸ ਲੈਣਗੇ ਤੇ ਆਪਣੇ ਕੇਸਿਸ ਜਿਹੜੇ ਆ ਆਟੋਮੈਟਿਕਲੀ ਨਹੀਂ ਵਧਣਗੇ, ਘਟ ਜਾਣਗੇ। ਹਾਂਜੀ।
ਮੈਮ, ਕਿਹੜੇ ਏਰੀਏ ਜਿਹੜੇ ਨੇ ਹੌਟਸਪੌਟ ਪਾਏ ਗਏ ਨੇ ਕੀ?
ਦੇਖੋ, ਇਸ ਤਰ੍ਹਾਂ ਹੈ, ਜਿਹੜਾ ਕਿ ਟ੍ਰੈਂਡ ਹੈ ਆਪਣਾ, ਜਿਹੜਾ ਕਿ ਅਸਲੀ ਜਿਹਨੂੰ ਆਪਾਂ ਹੌਟ ਸਪੌਟ ਕਹਿੰਦੇ ਆ, ਇਹੋ ਜਿਹਾ ਕੋਈ ਵੀ ਏਰੀਆ ਆਪਣਾ ਨਹੀਂ ਆ ਰਿਹਾ। ਇਹ ਆਪਣੇ ਅਰਬਨ ਚ ਸਕੈਟਰਡ ਹੈ। ਜਿਵੇਂ ਵੈਸੇ ਹੌਟ ਸਪੌਟ ਹੁੰਦਾ ਹੈ ਕਿ ਤਿੰਨ ਤੋਂ ਵੱਧ ਕੇਸਿਸ ਜੇ ਕਿਤਨੇ ਆਪਣੇ ਇੱਕ ਹਜ਼ਾਰ ਹਾਊਸਸ 'ਚ ਹੋਣ। ਆਪਣੇ ਇਹੋ ਜਿਹੇ ਇੱਕ ਦੋ ਏਰੀਆ ਜਿੱਥੇ ਗੁਰਦੇਵ ਨਗਰ 'ਚ ਇੱਕ ਵਾਰੀ ਤਿੰਨ ਕੇਸਿਸ ਆਏ ਹੈ। ਅਦਰਵਾਈਜ਼ ਆਪਣੇ ਇਹੋ ਜਿਹਾ ਕੋਈ ਹੌਟ ਸਪੌਟ ਨਹੀਂ ਹੈ ਅਰਬਨ 'ਚ ਔਰ ਇਹ ਸਕੈਟਰਡ ਕੇਸਿਸ ਹੈਗੇ ਆ। ਮਲੇਰੀਆ ਦਾ ਜ਼ਰੂਰ ਹੈਗਾ, ਜਿਹੜਾ ਆਪਣਾ ਫੀਲਡਗੰਜ ਵਾਲਾ ਏਰੀਆ ਹੈ, ਉੱਥੇ ਜ਼ਿਆਦਾ ਮਲੇਰੀਆ ਦੇ ਕੇਸਿਸ ਉੱਥੋਂ ਕੰਸੈਂਟਰੇਟਡ ਹੈ।
ਮੈਮ, ਕੋਈ ਸਪੈਸ਼ਲ ਇਹਦੇ ਵਾਸਤੇ ਮੁਹਿੰਮ ਚਲਾਈ ਗਈ ਹੈ ਜਾਂ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ?
ਦੇਖੋ, ਸਾਡੀ ਮੁਹਿੰਮ ਹੈ, ਸਾਡੀ ਟੀਮਸ ਜਾ ਰਹੀਆਂ, ਜਿੱਥੇ ਪੋਜ਼ਿਟਿਵ ਕੇਸ ਆਂਦਾ ਹੈ ਜਿਹੜਾ ਵੀ, ਉੱਥੇ ਸਾਡੀ ਟੀਮ ਜਾਂਦੀ ਹੈ ਔਰ ਇਹਨਾਂ ਨੇ ਉੱਥੇ ਆਪਣੀ ਐਕਸ਼ਨ ਟੇਕਨ ਰਿਪੋਰਟ ਔਰ ਐਕਸ਼ਨ ਲੈਣਾ ਹੁੰਦਾ ਹੈ ਕਿ ਜਿਹੜੇ ਕੰਟੈਕਟਸ ਹੈ ਔਰ ਜਿਹੜੇ ਆਲੇ ਦੁਆਲੇ ਵਾਲੇ ਘਰ ਹੈ ਸਾਰੇ, ਉੱਥੇ ਇਹਨਾਂ ਨੇ ਇੱਕ ਸਰਵੇ ਸਰਵੇਲੈਂਸ ਕਰਨੀ ਹੁੰਦੀ ਹੈ। ਜੇ ਕੋਈ ਫੀਵਰ ਦਾ ਕੇਸ ਹੈ, ਕੋਈ ਸਿੰਪਟੋਮੈਟਿਕ ਹੈ, ਉਹਦੇ ਟੈਸਟ ਕਰਾਉਣੇ ਹੁੰਦੇ ਹੈ ਔਰ ਜਾ ਕੇ ਇਹਨਾਂ ਨੇ ਉੱਥੇ ਲਾਰਵਾ ਦੇਖਣਾ ਹੁੰਦਾ। ਜੇ ਉਸ ਏਰੀਆ 'ਚ ਲਾਰਵਾ ਹੈ ਤੇ ਸਾਡੀ ਜਿਹੜੀ ਹੈ ਬਰੀਡਿੰਗ ਚੈੱਕਰਸ ਹੈ, ਇਹ ਜਾ ਕੇ ਲਾਰਵੀਸਾਈਡਲ ਉੱਥੇ ਸਪਰੇਅ ਕਰਦੇ ਆ ਔਰ ਜਿਹੜਾ ਕਿ ਲਾਰਵਾ ਹੈ ਉੱਥੇ ਮੌਕੇ ਤੇ ਹੀ ਨਸ਼ਟ ਕੀਤਾ ਜਾਂਦਾ ਹੈ। ਔਰ ਫੋਗਿੰਗ ਮਿਊਨਿਸਪਲ ਕਾਰਪੋਰੇਸ਼ਨ ਵੀ ਕਰ ਰਹੀ ਹੈ ਔਰ ਸਾਡੀ ਵੀ ਟੀਮ ਜਾ ਕੇ ਫੋਗਿੰਗ ਕਰ ਰਹੀ ਹੈ।
ਕੋਈ ਮੈਮ, ਜਿਸ ਤਰ੍ਹਾਂ ਸਕੂਲਾਂ ਵਿੱਚ ਵੀ ਕੋਈ ਇਸ ਮੁਹਿੰਮ ਨੂੰ ਲੈ ਕੇ ਕੋਈ?
ਹਾਂਜੀ, ਸਾਡੀ ਸਕੂਲ 'ਚ ਵੀ ਜਾ ਕੇ ਜਿਹੜੀ ਸਾਡੀ ਮਾਸ ਮੀਡੀਆ ਟੀਮ ਹੈ ਔਰ ਜਿਹੜੀ ਸਾਡੇ ਟੀਮਸ ਹੈਗੀ ਹੈ, ਇਹਨਾਂ ਨੇ ਜਾ ਕੇ ਅਵੇਅਰਨੈਸ ਕ੍ਰੀਏਟ ਕੀਤੀ ਹੈ। ਜਿਹੜਾ ਲਾਰਵਾ ਆਉਂਦਾ, ਇਹਦੀ ਵੀਡੀਓਜ਼ ਦਿਖਾਈ ਹੈ ਬੱਚਿਆਂ ਨੂੰ, ਤਾਂ ਕਿ ਬੱਚੇ ਵੀ ਇਹ ਲਾਰਵੇ ਨੂੰ ਆਇਡੈਂਟੀਫਾਈ ਕਰ ਸਕਣ ਤੇ ਉਹਨੂੰ ਡਿਸਟਰੋਏ ਕਰ ਸਕਣ। ਅਸੀਂ ਕਾਫੀ ਸਾਰੇ ਸਕੂਲਸ ਕਵਰ ਕਰ ਲਏ। ਹਾਂਜੀ।